ਕਮਲਕੌਰ ਭਾਬੀ ਵਾਂਗ ਪੰਜਾਬ ਚ ਇੱਕ ਹੋਰ ਕੁੜੀ ਦਾ ਹੋਇਆ ਕਤਲ ਕੁੱਤੇ ਖਾਰੇ ਸੀ লাশ ਜانوں ਲੂ ਕੰਡੇ ਖੜਨ ਵਾਲਾ ਮਾਮਲਾ লাশ ਦੇ ਕੋਲ ਜਲੀਆਂ ਹੋਈਆਂ ਰस्सियां ਜਿਹੜੀਆਂ ਉਹ ਦਿਖਾਈ ਦੇ ਰਹੀਆਂ ਨੇ ਔਰ ਤੁਹਾਨੂੰ ਦੱਸਿਆ ਕਿ ਇਸ ਦੇ ਬਾਰੇ ਜਦੋਂ ਲੋਕਾਂ ਨੂੰ ਪਤਾ ਚੱਲਦਾ ਆ ਤਾਂ ਲੋਕ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਨੇ ਇਸ ਸਵੇਰ ਦੀ ਸੈਰ ਤੇ ਜਦੋਂ ਜਾਂਦੇ ਨੇ ਤੋਂਦੋ ਦੇਖਿਆ ਜਾਂਦਾ ਕਿ ਇੱਕ লাশ ਸਾਈਡ ਤੇ ਸੜਕ ਦੇ ਕਿਨਾਰੇ ਪਈ ਹੋਈ ਤੇ ਜਿੰਨੇ ਸੰਸਰੀ ਪਹੁੰਚੀ ਇੱਥੇ ਬੈਡ ਬੋਡੀ ਪਈ ਆ ਕਿਸ ਤਰ੍ਹਾਂ ਦੀ ਹਾਲਤ ਇਹ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਨਗਰੇ ਸਾਡੇ ਪਿੰਡ ਦਾ ਉਹਨਾਂ ਨੇ ਇਤਲਾਹ ਕੀਤੀ ਸੀ ਵੀ ਇੱਦਾਂ ਉਹ ਸਾਇਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾਹੜੀ ਦੇ ਐਥੂ ਢਿੰਗੀ ਦੇ ਵੀ ਆਉਂਦੇ ਨੇ ਸੈਰ ਕਰਨਾ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨੌਨ ਜਨਾਨੀ ਦੀ ਵੀ ਪੂਰੀ ਮਾਰ ਕੇ ਸੱਟ ਗਿਆ ਉਹਨਾਂ ਨੂੰ ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੇ ਇਹਦੇ ਮੁੱਲਾ ਦਾ ਜੀ ਮੂੰਹ ਤੇ ਸੱਟਾਂ ਨੇ ਮੁੱਲਾ ਦਾ ਲਵੇ ਰੱਸੀ ਪੀਂਗਨਤ ਲਾਦਾ ਵੀ ਫਾਹਾ ਦੇ ਕੇ ਮਾਰੀ ਐ ਇਹ ਆਹ ਸਿਰ ਤੇ ਵੀ ਸੱਟਾਂ ਨੇ ਇਹਦੇ ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ ਇਥੇ ਮੁੰਡਾ ਲੱਦਾਹੜੀ ਤੋਂ ਜਾ ਰਿਹਾ ਤੇ ਉਹਨੇ ਜਾਂ ਦੇਖਿਆ ਜੇ ਡਾਕਟਰ ਜਾਂਦਾ ਤੇ ਕੁੱਤੇ ਲੱਗੇ ਹੋਦੇ ਜਿਹਨੂੰ ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁੰਭਰਦੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ ਜਦੋਂ ਅਸੀਂ ਆ ਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਫਿਰ ਉਹਨੇ ਚੌਂਕੀ ਚੌਂਕੀ ਤੇ ਫੋਨ ਕਰਿਆ ਜੀ ਫਿਰ ਚੌਂਕੀ ਵਾਲੇ ਮੁੰਡਾ ਮੁਨਸੀ ਆਇਆ ਜੀ ਵੇ ਇੰਚਾਰਜ ਮੈਡਮ ਆ ਕੇ ਜੀ ਬਸ ਅਸੀਂ ਤਾਂ ਹੀ ਦੇਖਿਆ ਜੋ ਕਿੰਨੇ ਕ ਟਾਈਮ ਪਹਿਲਾਂ ਦੀ ਹੋ ਸਕਦੀ ਫਟ ਆਈਡੀਆ ਵੀ ਇਹ ਆਈਡੀਆ ਤਾਂ ਨਹੀਂ ਸਾਨੂੰ ਕੋਈ ਪਤਾ ਨਹੀਂ ਅਸੀਂ ਤਾਂ ਸਵੇਰੇ 6 ਵਜੇ ਦੇਖਿਆ ਜੀ ਆਪਾਂ ਤਾਂ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਘੜੀ ਅੱਜ ਪੱਕਾ ਮਾਹੌਲ ਤਾਂ ਜੀ ਹੁਣ ਦੇਖੋ ਆਲੇ ਤਾਂ ਕਿਸੇ ਦਾ ਕਿਹਨਾ ਘਰ ਜਾੜਿਆ ਜੀ ਕਿਸੇ ਦੇ ਬੱਚਿਆਂ ਦੀ ਮਾਂ ਹੋ ਗਈ ਹੁਣ ਕੀ ਕਹਿ ਸਕਦੇ ਆਂ ਜੀ ਵੀ ਕਿੱਥੇ ਕੀ ਲੱਗਦਾ ਕਤਲ ਹੀ ਆ ਗਿਆ ਨਾ ਹੁਣ ਕੀ ਕਹਿ ਸਕਦੇ ਆਂ ਜੀ ਆਪਾਂ ਨੂੰ ਇਹ ਬਾਰੇ ਸਰਚ ਤਾਂ ਸੱਟ ਲੱਗੀ ਹੋਈ ਆ ਜੀ ਹੁਣ ਕੀ ਕਹਿ ਸਕਦੇ ਆਂ ਵੀ ਕਤਲ ਲੱਗੇ ਗਿਆ ਜੀ ਇਹ ਤਾਂ ਹੁਣ ਪੁਲਿਸ ਦਾ ਟੈਂਪੋ ਦੀ ਨਿਸ਼ਾਨ ਵੀ ਸੀ ਰੱਸਿਆ ਪਿਆ ਦੇ ਹਾਣੇ ਜੇ ਪਹਿਤਿਆ ਲੀਹਾਂ ਜੀ ਹੁਣ ਪਤਾ ਨਹੀਂ ਹੁਣ ਤਾਂ ਮਿੰਟ-ਮਿੰਟ ਦੀਆਂ ਜੀ ਹਾਂ ਜੀ ਹਾਂ ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਦੱਸ ਦੇ ਗਏ ਬਾਕੀ ਹੁਣ ਪੁਲਿਸ ਡਿਪਾਰਟਮੈਂਟ ਹੀ ਰਸਕਾਇ ਇਹ ਕਰੂਗੀ ਕਿ ਕਿਉਂਕਿ ਵੈਦਿਕਾਤ ਪੁਲਿਸ ਕੋਲ ਆਇਦਮ ਇੱਕ ਚੰਮ ਸਰਪੰਚ ਨੂੰ ਬੋਨ ਕਾ ਸਰਪੰਚ ਨੇ ਚੋਰ ਚੌਂਕੀ ਨੂੰ ਕਰਤਾ ਜੀ ਹਾਂ ਜੀ ਪੰਜ ਢੀਂਗੀ ਤੋਂ ਸਾਨੂੰ ਜੀ ਸਵੇਰੇ ਪਾਉਣੇ ਕਰ 6 ਵਜੇ ਪਹੁੰਚਿਆ ਸੀਗਾ ਵੀ ਆਪਣੇ ਚੋਈ ਪਾਰ ਘਰਾਂ ਦੇ ਲਵੇ ਡੱਡ ਬੋਦੀ ਚੁਈਆ ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਦੀ ਪਈ ਸੀ ਅਸੀਂ ਬੋੜਾ ਫੜਾਂ ਗਿੱਚਾਂ ਤੇ ਫੋਨ ਫਰੇ ਜੀ ਇਹ ਮਤਲਬ ਪਰਾਜੀ ਬਚਾਉਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ ਪੁੱਛਗਸ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਇਆ ਵਾਕਾ ਵੀ ਇਸ ਕੋਈ ਪਤਾ ਨਹੀਂ ਸੱਟਾ ਕਿੱਥੇ ਲੱਗਿਆ ਤੇ ਸੱਟਾਂ ਸੱਟ ਲੱਗੀਆਂ ਜੀ ਇਹਦੇ ਨਿਸ਼ਾਨ ਵੀ ਸੀ ਹਾਂ ਜੀ ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ ਆਉਂਦੇ ਜਾਂਦੇ ਲੋਕ ਸਾਰੇ ਖੜਰੇ ਤੇ ਪੁੱਛਰੇ ਤੇ ਦੇਖ ਰਹੇ ਤੇ ਵੀ ਇਹ ਕੀ ਵੀ ਵੱਲ ਗਈ ਹੈ ਕੋਈ ਪਛਾਣ ਹੋ ਸਕੀ ਨਾ ਜੀ ਪਛਾਣ ਤਾਂ ਹੋਣੀ ਰਹੀ ਜੀ ਮੂੰਹ ਹੱਸਾ ਹੋਆ ਸਰਕਫੀ ਕਰਕੇ ਆਂਦੇ ਪਿੰਡ ਦੇ ਸਰਪੰਚੋ ਲੱਗਦਾ ਕਿ ਹੋਈ ਆਪਣੇ ਇੱਧਰ ਏਰੀਆ ਦੀ ਨਹੀਂ ਜੀ ਨਹੀਂ ਆਪਣੇ ਦੀ ਤਾਂ ਲੱਗ ਨਹੀਂ ਰਹੀ ਹੈ ਵੈਸੇ ਰਾਤ ਦੀ ਸਰਸਤੀ ਵੀ ਇਹ ਇਹ ਸਰ ਦੇ ਉੱਤੇ 60 ਇਨਸਾਨ ਵੀ ਹੈਗੇ ਇਹਨੂੰ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਇਹਦੇ ਬਾਅਦ ਇਹਦੀ ਤਫਤੀਸ਼ ਕਰਕੇ ਜੀ ਹੋ ਕੀ ਕਾਰਵਾਈ ਕਰਾਂਗੇ ਕੀ ਲੱਗਦਾ ਪਤਨਾ ਪਹਿਲੀ ਤਫਤੀਸ਼ ਜੀ ਹਜੇ ਕੋਈ ਇਹਦਾ ਮਤਲਬ ਸਿਰ ਤੇ 60 ਇਨਸਾਨ ਨਾਲ ਸਿਰ ਤੇ 60 ਦਾ ਇਨਸਾਨ ਹੈ ਕੁਝ ਨਹੀਂ ਸੀ ਇੱਕ ਰੱਸਾ ਸੀਗਾ ਜੀ ਬਸ ਇਹ ਰੱਸੀ ਜੀ ਪਈਆ ਸਾਈਡ ਤੇ ਬੰਨਿਆ ਹੋਇਆ ਸੀਗਾ ਅਗ ਇੱਕ ਲੱਗਿਆ ਜਿੰਨੇ ਦੋਸਤਾਂ ਨੇ ਦੇਖਿਆ ਆਪਣੇ ਏਰੀਆ ਚ ਅਲਰਜੀ ਨਹੀਂ ਨਹੀਂ ਆਪਣੇ ਏਰੀਆ ਵਿੱਚ ਇਹ ਤਾਂ ਹੁਣ 72 ਘੰਟੇ ਬਾਅਦ ਇਹਦਾ ਕੰਮ ਖਤਮ ਹੋ ਰਿਹਾ ਹੈ ਤੋ ਇਹ ਤਰ੍ਹਾਂ। ਉਹ ਕਿਹੜਾ ਕਾਰਨ ਵਿੱਚ ਚੱਲ ਰਿਹਾ ਹੈ? ਹਾਂਜੀ ਹਾਂਜੀ ਕਰਤਾ ਕਰਤਾ ਮੈਂ ਕਰਦਾ। ਉਹਨੂੰ ਕਰਦਾ।